ਮੁੱਲ ਉਹ ਜਗ੍ਹਾ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈਂਦੀ ਹੈ। ਕਿਸੇ ਨੇ ਵੀ ਆਪਣਾ ਕੋਈ ਵੀ ਪਸ਼ੂ ਸੇਲ ਕਰਨਾ ਹੋਵੇ ਜਾਂ ਇਦਾਂ ਦੀ ਵੀਡੀਓ ਬਣਾਉਣੀ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਵਹਿੜਾਂ ਵਿਖਾਉਣੀਆਂ, ਇੱਕ ਤਾਜੀ ਸੂਈ ਸਵਾਈ ਹੈ, ਇੱਕ ਸੂਣ ਨੂੰ ਤਿਆਰ ਆ, ਸੋਹਣੀ ਜਰਸੀ ਹੈ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ?
ਨਾਮ ਬਾਈ ਜੀ ਅਵਤਾਰ ਸਿੰਘ ਜੀ, ਪਿੰਡ ਕਾਲੇ ਕੇ ਜੀ, ਤਹਿਸੀਲ ਬਾਘਾ ਪੁਰਾਣਾ ਜੀ, ਜ਼ਿਲ੍ਹਾ ਮੋਗਾ ਜੀ। ਮੋਬਾਈਲ ਨੰਬਰ ਜੀ ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ, ਨੜਿਨਵੇਂ ਇੱਕ ਪੰਤਾਲੀ ਪੈਂਹਠ ਜ਼ੀਰੋ ਅਠਵੰਜਾ ਜੀ।
ਦੋ ਪਸ਼ੂ ਬਾਈ?
ਹਾਂ, ਦੋ ਆ ਬਾਈ, ਇੱਕ ਤਾਂ ਸੂਈ ਵੀ ਆ ਪਰਸੋਂ ਦੀ, ਪਹਿਲਾ ਸੂਆ ਵਹਿੜ ਆ।
ਠੀਕ
ਚੁਆਈ ਚੂਈ ਦੀ ਇੱਕ ਨੰਬਰ ਆ ਬਾਈ, ਪੂਰੀ ਧਾਰ ਪੋਲੀ ਆ ਵਹਿੜ ਦੀ ਤੇ ਪਹਿਲਾ ਹੀ ਸੂਆ ਜਾਂਦੀ, ਮਗਰ ਵੱਛਾ ਇਹਦੇ ਨਾਲੂਆ ਨਾਲ ਉਹ ਵਿਖਾ ਦੇ ਵੀਰੇ।
ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੁੱਧ ਵੀਰੇ ਹੁਣ ਇਸ ਟਾਈਮ ਜਿਵੇਂ ਤਿੰਨਾਂ ਦਿਨਾਂ ਦੀ ਸੂਈ ਆ, ਬੌਲੇ ਚੋਂ ਸਟਾਰਟਿੰਗ ਜਾਂਦੀ ਚੌਦਾਂ ਕਿਲੋ ਦੀ ਆ ਹੁਣ ਇਸ ਟਾਈਮ।
ਚੌਦਾਂ ਕਿਲੋ।
ਹਾਂ, ਮੈਂ ਲੀਟਰ ਯਾਰ ਅਗਲਾ ਮਾਰ ਕੇ ਲੈ ਜੇ ਬਾਈ, ਚੌਦਾਂ ਲੀਟਰ ਸੱਤ ਉਸ ਵੇਲੇ, ਅੱਜ ਕੱਲ੍ਹ ਸੁਬਾਹ ਜਾਣੀ ਸੱਤ ਲੀਟਰ ਸੀਗੇ।
ਸਵੇਰ ਸੱਤ ਲੀਟਰ।
ਹਾਂ, ਸੱਤ ਸ਼ਾਮ ਨੂੰ ਕੱਢਦੇ ਆ, ਚੌਦਾਂ ਲੀਟਰ ਅਗਲਾ ਭਲਾ ਤੇਰਾਂ ਮੰਨ ਕੇ ਆ ਜੇ, ਦੋ ਟਾਈਮ ਭਲਾ ਅਗਲਾ ਚੋਲੇ।
ਹੂੰ ਠੀਕ ਹੈ।
ਵਧੀਆ ਚਵਾਈ ਆ, ਪੋਲੀ ਰੂੰ ਵਰਗੀ ਚਵਾਈ ਆ।
ਕਿੰਨਾ ਕੁ ਪਿਆ ਜੂ ਦੁੱਧ?
ਦੁੱਧ ਵੀਰੇ ਜੇ ਹਿਸਾਬ ਨਾਲ ਬੌਲਾ ਚੌਦਾਂ ਲੀਟਰ ਹੈ, ਯਾਨੀ ਅਠਾਰਾਂ ਉੱਨੀ ਲੀਟਰ ਵਹਿੜ ਨੂੰ ਦੁੱਧ ਪਿਆਉਣਾ ਚਾਹੀਦਾ। ਬਾਕੀ ਚਾਕਲੀ ਵਾਲਾ ਲੇਵਾ, ਪੱਕੇ ਲੇਵੇ ਦੀ ਵਹਿੜ ਆ, ਫਲੋਟ ਫਲੂਟ ਹੈ ਨਹੀਂ ਵਹਿੜ 'ਚ।
ਠੀਕ ਹੈ।
ਅਗਲਾ ਲੇਵਾ ਵੇਖ ਕੇ ਖਣੇਗਾ, ਅਗਲਾ ਕੋਈ ਦੁੱਧ ਹੋਣਾ ਨਹੀਂ, ਅਗਲਾ ਦੋ ਟਾਈਮ ਚੋ ਸਕਦਾ, ਜਿਹੜਾ ਦੁੱਧ ਕਹਿਤਾ ਉਨਾ ਹੀ ਹੋਊਗਾ, ਇਹ ਨਾ ਗੱਲ ਹੋਊਗੀ, ਅਗਲਾ ਚੋ ਕੇ ਲੈ ਜੇ, ਕਿਹੜਾ ਗੱਭਣਾ ਬਾਈ।
ਹਾਂ, ਠੀਕ ਹੈ। ਹਾਂ, ਸਹੀ ਆ।
ਹਾਂ,
ਦੋਸਤੋ, ਬਾਈ ਕਹਿੰਦਾ ਲੇਵਾ ਜ਼ਰੂਰ ਇਹਦਾ ਟੈਟ ਜਿਹਾ, ਪੱਕੇ ਲੇਵੇ ਦੀ ਆ, ਪਰ ਚੌਦਾਂ ਕਿਲੋ ਬੌਲੀ ਬਾਈ ਕਹਿੰਦਾ ਤਿਆਰ ਆ, ਸੀਲ ਸਾਊ ਫੁੱਲ ਆ।
ਪੱਕੇ ਲੇਵੇ ਦੀ ਆ ਬਾਈ।
ਭਾਵਾਂ ਬਾਈ ਕਹਿੰਦਾ ਜਵਾਕ ਚੋਈ ਜਾਣ, ਝੂਟੀ ਜਾਣ ਭਾਵਾਂ ਪੂਛ ਨਾਲ, ਜੇ ਲੱਤ ਵੀ ਚੱਕ ਜੇ ਬਾਈ ਕਹਿੰਦਾ ਵੈੜ ਫ੍ਰੀ ਦੇ ਦੂੰਗਾ ਮੈਂ, ਇੰਨੀ ਸੀਲ ਆ। ਤੁਸੀਂ ਵੇਖ ਹੀ ਰਹੀ ਹੈ ਸਕਰੀਨ ਤੇ। ਠੀਕ ਹੈ ਬਾਈ, ਕੱਢੀਏ ਬਾਹਰ। ਤੁਸੀਂ ਵੇਖ ਹੀ ਲਈ ਹੈ ਸਕਰੀਨ ਤੇ। ਬੱਚਾ ਮਗਰ ਮੇਲ ਕਾਫ ਬਛੜਾ, ਦੁੱਧ ਬਾਈ ਕਹਿੰਦਾ ਅਠਾਰਾਂ ਕਿਲੋ ਪਿਆ ਜੂ। ਬਾਕੀ ਜਿਹੜੇ ਹਿਸਾਬ ਨਾਲ ਮੱਛੀ ਬੌਲਾ ਚਵਾਈ ਜਾਂਦੀ ਆ ਚੌਦਾਂ ਕਿਲੋ, ਉਹ ਹਿਸਾਬ ਨਾਲ ਅਠਾਰਾਂ ਕਿਲੋ ਕੋਈ ਦੁੱਧ ਬਾਹਲਾ ਨਹੀਂ, ਖੁੱਲਾ ਪਿਆਉਣ ਦਾ ਹੱਕ ਵੀ ਬਣਦਾ। ਅੱਜ ਚੌਦਾਂ ਕਿਲੋ ਬੌਲੀ ਤਿਆਰ ਆ, ਸਵੇਰ ਸੱਤ ਲੀਟਰ, ਸ਼ਾਮ ਨੂੰ ਸੱਤ ਲੀਟਰ। ਬਾਈ ਕਹਿੰਦਾ ਮਿਣ ਕੇ ਲੈ ਜੇ ਅਗਲਾ।
ਬਾਕੀ ਬਾਈ ਸਿੰਘ ਦੀ ਮੁੱਠੀ ਮੁੱਠੀ ਆ ਕਿ ਨਾ ਹੀ ਆ, ਇੱਕ ਟੋਕ ਹੀ ਆ ਵੀ ਸਿੰਘ ਵਾਲਾ ਮੁੱਠੀ 'ਚ ਵੀ ਨਹੀਂ ਆਉਂਦਾ, ਸਿੰਘ ਐਡਾ ਛੋਟਾ,
ਹਾਂ, ਹੂੰ ਸਹੀ ਹੈ।
ਪੂਰੀ ਵਹਿੜ ਸਿਰੇ ਦੀ ਆ।
ਦੋਸਤੋ, ਛੋਟੀ ਛੋਟੀ ਸਿੰਗੀ ਜ਼ਰੂਰ ਹੈਗੀ ਆ, ਤੁਸੀਂ ਸਕਰੀਨ ਤੇ ਵੇਖ ਹੀ ਰਹੇ ਆ, ਪਰ ਵੈੜ ਵੱਡੀ ਆ, ਦੁੱਧ ਮੱਝ ਵਰਗਾ ਹੋਊਗਾ। ਸਿਆਲੋ ਸਿਆਲ ਵਧੀਆ ਖੁੱਲਾ ਦੁੱਧ ਪਿਆ ਜੂ। ਚੌਦਾਂ ਕਿਲੋ ਬੌਲੀ ਤਿਆਰ ਹੈ, ਅਠਾਰਾਂ ਕਿਲੋ ਦੁੱਧ ਪਿਆ ਜੂ, ਸੀਲ ਫੁੱਲ ਹੈ, ਠੋਸ ਨਿੱਗਰ ਹਵਾਨਾ।
ਬਾਕੀ ਬਾਈ ਤੁਰਦੀ ਦਾ ਨਹੀਂ ਹੁੰਦਾ ਪੱਕੇ ਲੈਵਲ ਤੇ, ਇਹ ਸੋਚ ਸਕਦਾ, ਇਹ ਨਹੀਂ ਪਤਾ ਵੀਹ ਤੋਂ ਬਾਹਰ ਹੀ ਕੱਢ ਜੇ।
ਹਾਂ,
ਬਾਕੀ ਕੋਈ ਵੀ ਪਸ਼ੂ ਆਪਣਾ ਬਾਈ ਖਰੀਦਿਆ ਹੁੰਦਾ, ਆਪਣਾ ਨਹੀਂ ਹੁੰਦਾ ਘਰ ਦਾ, ਹਨਾ।
ਹੂੰ
ਤੁਸੀਂ ਆਪਦੀ ਸਮਝ ਨਾਲ ਲੈਣਾ ਵੀ ਅਸੀਂ ਕਿੰਨਾ ਇਹਦਾ ਚੋ ਸਕਦੇ ਹਾਂ, ਜਾਣੀ ਆਪਣੇ ਘਰੋਂ ਇੰਨਾ ਹੈਗਾ, ਗਾਂ ਤੁਹਾਡੀ ਦੁੱਧ ਸੇਵਾ ਦਾ ਬਾਈ ਜਿੰਨਾ ਤੁਸੀਂ ਚੋ ਸਕਦੇ ਆ, ਕਿਉਂਕਿ ਮਾਲ ਸਾਡਾ ਆਪਦਾ ਨਹੀਂ, ਸਾਡਾ ਮਾਲ ਖਰੀਦਿਆ।
ਹੂੰ ਸਹੀ ਹੈ,
ਬਾਕੀ ਇਹ ਤਾਂ ਪਹਿਲਣ ਵੱਛੀ ਆ ਬਾਈ, ਇਹ ਤਾਂ ਸੇਵਾ ਦਾ ਦੁੱਧ ਹਨਾ।
ਸਹੀ ਹੈ। ਹੂੰ ਸਹੀ ਹੈ।
ਹਾਂ ਜੈ ਵੀਰੇ, ਜੇ ਹੋਰ ਕੋਲੇ ਹੁੰਦੀ ਤੇ ਅਗਲੇ ਨੇ ਤਾਂ ਬਾਈ ਇਹਦਾ ਸੱਠ ਬਾਹਠ ਮੰਗ ਕੇ ਬਹਿ ਜਾਣਾ।
ਜਾਇਜ਼ ਮੁੱਲ। ਹੂੰ
ਆਪਾਂ ਉਣੰਜਾ ਹਜ਼ਾਰ ਦੀ ਦੇ ਦੇਣੀ, ਵਿੱਚੋਂ ਭੈਣ ਭਰਾ ਦਾ ਮਾਣ ਜ਼ਰੂਰ ਕਰਾਂਗੇ।
ਉਣੰਜਾ ਹਜ਼ਾਰ ਚੋਂ।
ਉਣੰਜਾ ਦੀ ਦੇ ਦੇਣੀ ਆ ਯਾਰ, ਆਪਾਂ ਕਿਸੇ ਦਾ ਗਲ ਨਹੀਂ ਵੱਢਣਾ, ਬਸ ਆਉਣ ਜਾਣ ਹੀ ਰੱਖਣਾ ਆਪਾਂ, ਤੈਨੂੰ ਪਤਾ ਆਇਆ ਪਸ਼ੂ ਤੇ ਵੇਚਤਾ।
ਸਹੀ ਆ, ਸਹੀ ਆ ਦੋਸਤੋ, ਬਿਲਕੁਲ ਜਾਇਜ਼ ਮੁੱਲ।
ਹਾਂ,
ਬਾਈ ਕਹਿੰਦਾ ਹੋਰ ਕਿਸੇ ਦੇ ਘਰੇ ਖੜੀ ਹੁੰਦੀ ਸੱਠ ਹਜ਼ਾਰ ਮੁੱਲ ਹੋਣਾ ਸੀ, ਪਰ ਆਪਾਂ ਉਣੰਜਾ ਹਜ਼ਾਰ ਦੀ ਦੇ ਦੇਣੀ ਆ। ਵੈੜ ਪੂਰੀ ਵੱਡੀ ਆ, ਕੋਈ ਭੈਣ ਭਰਾ ਇਹ ਨਾ ਮੰਨੇ ਕਿ ਲੇਵਾ ਥੋੜਾ ਵਿਖਾਉਂਦੀ ਆ, ਲੇਵੇ ਬੰਦ ਦੀ ਆ, ਪਰ ਚੌਦਾਂ ਕਿਲੋ ਬੌਲੀ ਅੱਜ ਤਿਆਰ ਹੈ।
ਚੁਆਈ ਚੂਈ ਐ ਡੰਡੇ ਵਰਗੀ ਹੋਊਗੀ, ਮੋਟੀ ਚੁਆਈ ਪੋਲੀ ਰੂੰ ਵਰਗੀ।
ਠੀਕ ਹੈ,
ਤੇ ਵਹਿੜ ਪੂਰੀ ਵੱਡੀ ਆ, ਗਾਂ ਨੂੰ ਵਾਧੇ ਵਾਲੀ ਆ। ਵਹਿੜ ਦਾ ਸਿੰਗ ਨਾ ਹੁੰਦੇ ਵਹਿੜ ਹੀ ਬਹੱਤਰ ਹਜ਼ਾਰ ਦੀ ਦੇਣੀ ਸੀ।
ਹਾਂ ਇਹ ਤਾਂ ਗੱਲ ਹੈਗੀ ਆ।
ਤੇ ਬੱਚੇ ਦਾ ਨਾੜਗਾ ਵਿਖਾ ਦੇ, ਅਗਲਾ ਕਹਿੰਦਾ ਐ ਨਾ ਕਹਿ ਦਿਓ ਖਣੀ ਜ਼ਿਆਦਾ ਦਿਨ ਹੋ ਗਿਆ ਵੇਲਾ।
ਦੋਸਤੋ ਨਾੜੂਆ ਵੇਖ ਲਓ।
ਹਾਂ, ਨਾੜਗਾ ਵੇਖ ਲਓ, ਗਿੱਲਾ ਪਿਆ ਜਮਾਂ, ਪਰਸੋਂ ਦੀ ਸੂਈ ਆ,
ਹੂੰ ਸਹੀ ਹੈ, ਪਰਸੋਂ ਦੀ ਸੂਈ ਆ, ਗਿੱਲਾ ਨਾੜੂਆ। ਇਹ ਗੱਲ ਵੀ ਮੰਨਣ ਵਾਲੀ ਆ, ਜਿਹੜੇ ਹਿਸਾਬ ਨਾਲ ਵੈੜ ਦਾ ਕੱਦ ਕਾਠ ਆ ਤੇ ਬੌਲਾ ਚੌਦਾਂ ਕਿਲੋ ਤਿਆਰ ਹੈ, ਪਰਸੋਂ ਦੀ ਸੂਈ ਆ।
ਪੂਰੀ ਵੱਡੀ ਵਹਿੜ ਆ ਵੀਰੇ।
ਜੇ ਸਿੰਗ ਨਾ ਹੁੰਦੇ ਮੁੱਲ ਦਸ ਹਜ਼ਾਰ ਪੰਦਰਾਂ ਹਜ਼ਾਰ ਵੱਧ ਹੋਣਾ ਸੀਗਾ। ਫੁੱਲ ਵੱਡੀ ਵੈੜ।
ਬਾਕੀ ਵੀਰੇ ਸਿੰਗਾਂ ਵਾਲੀ ਬਿਮਾਰ ਬਮੂਰ ਨਹੀਂ ਹੁੰਦੀ, ਕਹਿੰਦੇ ਆ ਗਰਮੀ ਗੁਰਮੀ 'ਚ ਵੀ ਮੰਨਦੀਆਂ ਨਹੀਂ ਸਿੰਗਾਂ ਵਾਲੀਆਂ, ਤਾਂ ਕਰਕੇ ਆਪਾਂ ਲੈ ਲਈ ਹਨਾ।
ਹਾਂ, ਬਾਕੀ ਜਿਹਨੇ ਦੁੱਧ ਪੀਣ ਨੂੰ ਲੈਣੀ ਉਹਨੂੰ ਸਿੰਗ ਕਹਿੰਦੇ ਵੀ ਕੀ ਆ।
ਬਾਕੀ ਦੁੱਧ ਮੈਂ ਵਰਗਾ ਹੈ ਵੀਰੇ, ਚਿੱਟਾ ਦੁੱਧ ਆ ਜਮਾਂ, ਫੈਂਟ ਫੂਡ ਵਧੀਆ ਆਊ ਕਿਉਂਕਿ ਕ੍ਰੋਸ ਪਾਣਾ।
ਹਾਂ,
ਜਿਹੜੇ ਭੈਣ ਭਰਾ ਕਹਿੰਦੇ ਰਹਿੰਦੇ ਨੇ ਵੀ ਕ੍ਰੋਸ ਪਾਣ ਲੈਣੀ, ਅਸੀਂ ਪਿਓਰ ਨਹੀਂ ਲੈਣੀ, ਉਹਨਾਂ ਵਾਸਤੇ ਤੋਹਫਾ ਹੀ ਆ ਇੱਕ ਕ੍ਰੋਸ ਪਾਣ।
ਬਾਕੀ ਠੀਕ ਹੈ। ਹੂੰ ਬਾਕੀ ਸਿਆਣੇ ਕਹਿੰਦੇ ਤੇ ਮਾਰਦੀ ਤਾਂ ਘੋਨੀ ਵੀ ਮਾੜੀ ਹੁੰਦੀ ਆ।
ਹਾਂ, ਮਾਰਦੀ ਘੋਨੀ ਮਾੜੀ, ਇਹਦਾ ਸਿੰਗਾਂ ਦਾ ਇੱਕ ਨਾਂ ਹੀ ਅਗਲਾ ਦਾ ਸਿੰਗਾਂ ਵਾਲੀ, ਤੇ ਇਹ ਨਹੀਂ ਪਤਾ ਵੀ ਜੇ ਘੋਨੀ ਹੋਈ ਤੇ ਚਲਾ ਕੇ ਕੋਠੇ ਤੋਂ ਹੀ ਜਾਵੇ ਹੈਂ, ਤੇ ਸਿੰਗਾਂ ਵਾਲੀ ਕਹਿੰਦੀ ਕੁਛ ਨਹੀਂ।
ਹਾਂ ਹਾਂ, ਇਹ ਵੀ ਗੱਲ ਸਹੀ ਆ, ਸਹੀ ਆ।
ਹਾਂ, ਇਹ ਵੀਰੇ ਪੰਜਾਬ ਵਾਲੀ ਜਰਸੀ ਆ, ਵੱਛੀ ਬਹੁਤ ਚੰਗੀ ਆ ਜਾਂਦੀ, ਖਰੀ ਬਰੀਕੀ ਬਰੂਕੀ ਵੱਛੀ ਦੀ ਪੂਰੀ, ਥਣ ਥੁਣ ਐ ਪੂਰਾ ਨੋਕ ਵਾਲਾ ਲੱਗਾ ਵਾ, ਡੇਢ ਤੋਂ ਵਿਖਾ ਦੀ।
ਦੋ ਨੰਬਰ ਤੇ ਆ ਜਾਈਏ। ਹੂੰ ਠੀਕ ਹੈ। ਦਿਨ ਕਿੰਨੇ ਲੈ ਜੂ?
ਦਿਨ ਵੀਰੇ ਪੰਜ ਚਾਰ ਦਿਨ ਲੈ ਜੂਗੀ ਵੱਛੀ, ਇਹ ਵੀ ਪਹਿਲੇ ਸੂਏ ਸੂਣਾ।
ਇਹ ਵੀ ਪਹਿਲਣ ਆ।
ਵੱਛੀ ਸ਼ਕੀਨ ਵੇਖ ਲਾ ਵੀਰੇ ਕਿੰਨੀ ਆ।
ਦੁੱਧ ਕਿੰਨਾ ਕੱਢ ਜੂ?
ਦੁੱਧ ਵੀਰੇ ਚੌਦਾਂ ਪੰਦਰਾਂ ਕਿਲੋ ਪਿਆਉਣਾ ਚਾਹੀਦਾ ਵੱਛੀ ਨੂੰ।
ਦੋਸਤੋ ਪਹਿਲਾ ਸੂਆ, ਕੱਦ ਕਾਠ ਵਾਲੀ ਜਰਸੀ ਹੈ, ਦੁੱਧ ਬਾਈ ਕਹਿੰਦਾ ਚੌਦਾਂ ਕਿ ਪੰਦਰਾਂ ਕਿਲੋ ਪਿਆ ਜੂ। ਦੋਸਤੋ ਨਿੱਕੀ ਜੀ ਗੋਡੇ ਕੇ ਜਿੱਡੀ ਹਿਮਾਚਲ ਵਾਲੀ ਜਰਸੀ ਨਹੀਂ, ਸੋਹਣੀ ਕੱਦ ਵਜਨ ਵਾਲੀ ਜਰਸੀ ਆ।
ਆ ਥਣ ਵਿਖਾ ਦੇ ਵੀਰੇ, ਨੋਕ ਵਾਲਾ ਲੈ ਸੀਲ ਸਲੱਗ। ਜਿਹੜੇ ਭੈਣ ਭਰਾ ਕਹਿੰਦੇ ਨਾ ਵੀ ਇੱਕ ਹੀ ਅਸੀਂ ਰੱਖਣੀ ਆ ਜਰਸੀ ਹੋਵੇ ਸੰਘਣੇ ਦੁੱਧ ਵਾਲੀ, ਲਾ ਉਹਨਾਂ ਵਾਸਤੇ ਤੋਹਫਾ ਹੀ ਆ।
ਹਾਂ
ਲੈ ਲੈ ਖੁੱਲੀ ਛੱਡਤੀ, ਪੂਰੀ ਸਲਾਗਾ ਵੱਛੀ ਵੀਰੇ।
ਹੂੰ ਸੀਲ ਸਾਊ ਫੁੱਲ ਆ, ਖੁੱਲੀ ਛੱਡਤੀ ਬਾਈ ਨੇ, ਮੌਜ ਨਾਲ ਖੜੀ ਆ।
ਹਾਂ, ਬੂਥੀ ਬਾਥੀ ਦੇ ਕਿੰਨੀ ਸ਼ਕੀਨ ਵੱਛੀ, ਅੰਗ ਕਿੰਨੇ ਚੰਗੇ ਆ, ਬਰੀਕੀ ਵੱਛੀ ਦੀ ਕਿੰਨੀ ਸੁਨੱਖੀ ਵੱਛੀ ਆ।
ਹਾਂ ਹੂੰ ਚੌਦਾਂ ਪੰਦਰਾਂ ਕਿਲੋ ਬਾਈ ਦੱਸਦਾ ਦੁੱਧ ਪਿਆ ਜੂ। ਵਜਨ ਵਜਨ ਬਹੁਤ ਹੈ, ਬਦਾਮੀ ਰੰਗ ਦੀ ਜਰਸੀ ਆ, ਪਹਿਲਾ ਸੂਆ, ਪਲੂਣ ਵੈੜ। ਦਿਨ ਕਿੰਨੇ ਦੱਸਿਆ ਬਾਈ?
ਵੀਰੇ ਪੰਜ ਚਾਰ ਦਿਨ ਲੈ ਜੂ, ਬਾਕੀ ਕਈ ਵਾਰ ਇੱਕ ਦੋ ਦਿਨ ਪਸ਼ੂ ਵੱਧ ਵੀ ਲੈ ਜਾਂਦਾ, ਪਹਿਲਾਂ ਵੀ ਸੂ ਸਕਦੀ ਆ, ਕਿਉਂਕਿ ਦੁੱਧ ਵਾਲੇ ਵਾਲੇ ਦਾ ਕੋਈ ਪਤਾ ਨਹੀਂ ਹੁੰਦਾ ਪਸ਼ੂ ਨਾ ਕਿਹਨੂੰ ਉਪਰਾ ਕਰਕੇ ਪਹਿਲਾਂ ਵੀ ਪੰਜ ਚਾਰ ਦਿਨ ਮਸਾਂ ਹੀ ਲਊਗੀ ਵੱਛੀ।
ਹਾਂ, ਪੰਜ ਚਾਰ ਦਿਨ ਬਾਈ ਕਹਿੰਦਾ ਮਸਾਂ ਹੀ ਲਊ, ਬਾਕੀ ਇਹ ਪਤਾ ਨਹੀਂ ਹੁੰਦਾ ਦਿਹਾੜੀ ਪਹਿਲਾਂ ਵੀ ਸੂਬੇ।
ਹਾਂ, ਹੋ ਸਕਦਾ ਪਹਿਲਾਂ ਵੀ ਸੂਪੇ। ਹਾਂ, ਵੱਛੀ ਤਿਆਰ ਹੀ ਆ ਬਾਕੀ।
ਹਾਂ
ਹਾਂ, ਖਾਣ ਖੂਣ ਵੇਖ ਲੈ ਕਿੰਨਾ ਚੰਗਾ ਹਨਾ।
ਹੂੰ ਸੀਲ ਸਾਊ ਫੁੱਲ ਆ।
ਹਾਂ ਹਾਂ, ਢਿੱਲਾਂ ਢੁੱਲਾਂ ਵੱਛੀ ਦੀਆਂ ਬਣ ਕੇ ਸੂਗੀ ਲਟ ਕੇ।
ਹੂੰ ਮੂੰਹ ਮੱਥੇ ਦੀ ਸੋਹਣੀ ਆ, ਬੋਦੀ ਵਾਲੀ ਜਰਸੀ, ਮੁੱਲ ਜਾਇਜ਼ ਆ, ਛੋਟਾ ਜਿਹਾ ਭਾ।
ਮੁੱਲ ਵੀਰੇ ਜੇ ਹੋਰ ਦੇ ਹੁੰਦੀ ਤਾਂ ਅਗਲੇ ਨੇ ਪੈਂਹਠ ਹਜ਼ਾਰ ਮੰਗ ਕੇ ਬਹਿ ਜਾਣਾ ਸੀ।
ਹੂੰ
ਤੈਨੂੰ ਪਤਾ ਆਪਣਾ ਮਾਲ ਰੂਟੀਨ 'ਚ ਵਿਕਦਾ ਕਰਕੇ ਆਪਾਂ ਮੁੱਲ ਜਾਇਜ਼ ਕਰਦੇ, ਤਾਂ ਜੇ ਆਪਣਾ ਮਾਲ ਨਾਲ ਦੀ ਨਾਲ ਵਿਕੀ ਜਾਂਦਾ।
ਹੂੰ
ਤੇ ਆਪਾਂ ਇਹ ਵੱਛੀ ਦੇ ਦਿਆਂਗੇ ਉਣੰਜਾ ਹਜ਼ਾਰ ਦੀ।
ਇਹ ਵੀ ਉਣੰਜਾ ਦੀ, ਉਹ ਵੀ ਉਣੰਜਾ ਦੀ।
ਉਣੰਜਾ ਦੀ ਅਰਮਾਨ ਕਰ ਦਿਆਂਗੇ ਆਪਾਂ, ਭੈਣ ਭਰਾ ਨੂੰ ਮੁੜ ਨਹੀਂ ਦੇਣਾ।
ਬਸ ਠੀਕ ਆ।
ਵੱਛੀ ਦੇ ਅੰਗ ਵੇਖ ਲਾ, ਕੋਈ ਆ ਦੇ ਦੂ ਆ ਭਾ, ਤੂੰ ਵੀ ਵੀਰੇ ਵੀਡੀਓ ਬਣਾਉਣਾ, ਦੇ ਦੂ ਕੋਈ ਆ ਭਾ ਵੱਛੀ?
ਹੂੰ, ਸਹੀ ਹੈ,
ਕਿੰਨੀ ਚੰਗੀ ਵੱਛੀ ਪੰਜਾਬ ਵਾਲੀ ਜਰਸੀ ਵਾਲਾ ਹਿਮਾਚਲ ਵਾਲਿਆਂ ਦੇ ਮੁੱਲ ਕਰੀ ਜਾਂਦਾ, ਕੋਈ ਵੀ ਬੰਦਾ ਸ਼ੋਅ ਕਰਦੇ ਹਿਮਾਚਲ ਵਾਲੀ ਫ੍ਰੀ ਦੇ ਦੂੰ ਵੱਛੀ।
ਸਹੀ ਹੈ।
ਹਾਂ,
ਦੋਸਤੋ, ਬਾਈ ਕਹਿੰਦਾ ਉਣੰਜਾ ਹਜ਼ਾਰ ਦੀ ਦੇ ਦੇਣੀ ਹੈ। ਲੋਕੀ ਹਿਮਾਚਲ ਵਾਲੀਆਂ ਦਾ ਇੰਨਾ ਇੰਨਾ ਮੁੱਲ ਕਰੀ ਜਾਂਦੇ ਆ।
ਥਣ ਕਿੰਨਾ ਚੰਗਾ ਵੱਛੀ ਦਾ, ਚੀਪਾ ਚੂਪਾ ਇੰਨਾ ਨੈਟਾ ਵੱਛੀ ਦਾ, ਗੱਲਾਂ ਹੀ ਛੱਡ ਦੇ ਤੂੰ। ਲੈ ਥਣ ਵਿਖਾ ਦੇ, ਨੋਕ ਵਾਲਾ ਥਣ ਲੱਗਾ ਪੂਰਾ ਚੰਗਾ, ਕੁਆਲਿਟੀ ਵਾਲੀ ਵੱਛੀ ਆ ਪੂਰੀ, ਉਹ ਜਿਹੀ ਬਾਈ ਖਰਾ ਸੋਨਾ ਪੂਰਾ।
ਠੀਕ ਹੈ। ਹੂੰ ਹੂੰ ਸਹੀ ਆ,
ਐਵੇਂ ਕੁਆੜ ਤੇ ਰੁਪਈਏ ਲਾਉਣੇ, ਸੋਨਾ ਲੈ ਜਾਓ ਬਾਈ, ਐਵੇਂ ਕੁਆੜ ਤੇ ਪੈਸੇ ਲਾਉਣ ਨਾਲੋਂ ਲੈ।
ਸਹੀ ਗੱਲ ਹੈ। ਬਹੁਤ ਸੋਹਣੀ ਵੱਛੀ।
ਹਾਂ,
ਬਾਈ ਕਹਿੰਦਾ ਕੋਈ ਭੈਣ ਭਰਾ ਹਿਮਾਚਲ ਵਾਲੀ ਸਾਬਤ ਕਰ ਦੇ, ਵੱਛੀ ਫ੍ਰੀ ਦੇ ਦੂੰ ਉਣੰਜਾ ਹਜ਼ਾਰ ਦੀ, ਧੇਲੀ ਵੀ ਨਹੀਂ ਲੈਂਦਾ। ਬਿਲਕੁਲ ਸਸਤੇ ਮੁੱਲ ਦੀਆਂ ਦੋ ਪਹਿਲਣਾ ਵਹਿੜਾਂ, ਦੋਵਾਂ ਦਾ ਹੀ ਦੁੱਧ ਮੱਝਾਂ ਵਰਗਾ ਤੇ ਮੁੱਲ ਦੋਵਾਂ ਦਾ ਹੀ ਇੱਕ ਹੀ ਆ, ਉਣੰਜਾ ਉਣੰਜਾ ਹਜ਼ਾਰ।
ਵਾਧੇ ਵਾਲੀਆਂ ਚੀਜ਼ਾਂ ਵੀਰੇ, ਗਾਂ ਨੂੰ ਵੀ ਘਾਟੇ ਵਾਲੀਆਂ ਚੀਜ਼ਾਂ ਨਹੀਂ ਕੋਈ, ਰਲਾ ਕੇ ਜਾਣਗੀਆਂ ਨਾਲ, ਨਾਲੇ ਦੁੱਧ ਪਿਆਉਣਗੀਆਂ ਵਧੀਆ, ਸੰਘਣਾ ਦੁੱਧ ਐ ਮੱਝਾਂ ਵਰਗਾ ਹੋਊਗਾ।
ਹੂੰ, ਸਹੀ ਆ, ਸਹੀ ਆ ਦੋਸਤੋ।
ਹਾਂ, ਮੱਝ ਲੈਣੀ ਹੁਣ ਔਖੀ ਆ ਕਿਉਂਕਿ ਸਵਾ ਡੇਢ ਤੋਂ ਬਾਈ ਘੱਟ ਕੋਈ ਮੈਂ ਨਹੀਂ ਦਿੰਦਾ, ਤੇ ਇਹ ਮੱਝਾਂ ਹੀ ਆ।
ਹਾਂ, ਇਹ ਤਾਂ ਗੱਲ ਹਾਂ
ਜਿਹੜਾ ਮੇਰਾ ਭੈਣ ਭਰਾ ਲੈ ਗਿਆ ਉਹਨਾਂ ਵਾਸਤੇ ਮੱਝਾਂ ਹੀ ਆ, ਤੋਹਫੇ ਹੀ ਆ ਇਹ।
ਸਹੀ ਹੈ ਬਈ।
ਹਾਂ।
ਦੋਸਤੋ, ਬਿਲਕੁਲ ਜਾਇਜ਼ ਮੁੱਲ ਦੀਆਂ ਦੋ ਵੱਛੀਆਂ, ਪਹਿਲਾ ਸੂਆ, ਭਲੂਣ ਵਹਿੜਾਂ, ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ, ਫੋਨ ਨੰਬਰ ਸਕਰੀਨ ਤੇ ਚੱਲੀ ਜਾਂਦਾ। ਪਿੰਡ ਕਾਲੇ ਕੇ ਆ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਇੱਕ ਨੰਬਰ ਥੱਲੇ ਚੌਦਾਂ ਕਿਲੋ ਬੌਹਲੀ ਤਿਆਰ ਆ, ਅਠਾਰਾਂ ਕਿਲੋ ਦੁੱਧ ਪਿਆ ਜੂ। ਦੋ ਨੰਬਰ ਗੱਭਣ ਵੱਛੀ ਸੂਣ ਨੂੰ ਤਿਆਰ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।